ਯੂ ਐਸ ਏ ਦਾ ਦੁੱਧ ਪਾਊਡਰ, ਪਨੀਰ, ਮੱਖਣ ਸਸਤੇ ਰੇਟਾਂ ਤੇ ਆਉਣ ਲੱਗ ਗਿਆ, ਤੇ ਫਿਰ ਕੀ ਬਣੂ ਪੰਜਾਬ ਦੇ ਕਿਸਾਨ ਦਾ? ਫਿਰ ਕੀ ਬਣੂ ਦੇਸ਼ ਦੇ ਕਿਸਾਨ ਦਾ? ਫਿਰ ਉਹ ਅੰਨਦਾਤਾ ਜਿਹਨੇ ਦੇਸ਼ ਦੇ ਅੰਦਰ ਗ੍ਰੀਨ ਰੈਵੋਲੂਸ਼ਨ ਲਿਆ ਕੇ ਵੱਡੇ ਪੱਧਰ ਤੇ, ਲਗਭਗ ਜੇ ਮੈਂ ਗੱਲ ਕਰਾਂ ਪੰਜਾਹ ਸਾਲ, ਜੇ ਪੰਜਾਬ ਦੀ ਗੱਲ ਕਰੀਏ, ਪੰਜਾਹ ਸਾਲ ਦੇਸ਼ ਦੇ ਲੋਕਾਂ ਦਾ ਪੇਟ ਭਰਨ ਵਾਲਾ ਕਿਸਾਨ, ਪੰਜਾਬ ਦਾ ਕਿਸਾਨ ਕਿੱਥੇ ਜਾਊਗਾ? ਪੰਜਾਹ ਸਾਲ ਪੰਜਾਬ ਨੇ ਥਰੂ ਗ੍ਰੀਨ ਰੈਵੋਲੂਸ਼ਨ, ਚਾਹੇ ਕਣਕ ਦੇ ਰੂਪ 'ਚ, ਚਾਹੇ ਝੋਨੇ ਦੇ ਰੂਪ 'ਚ, ਵੱਡੀ ਪੱਧਰ ਤੇ ਦੇਸ਼ ਦੇ ਨੈਸ਼ਨਲ ਫੂਡ ਬਾਉਲ 'ਚ ਆਪਣਾ ਯੋਗਦਾਨ ਦਿੱਤਾ, ਕੌਮੀ ਅੰਨ ਭੰਡਾਰ 'ਚ ਆਪਣਾ ਯੋਗਦਾਨ ਦਿੱਤਾ ਔਰ ਅੱਜ ਵੀ ਦੇ ਰਿਹਾ, ਕੰਟੀਨਿਊ ਜਾਰੀ ਆ। ਸੋ ਉਹਨੂੰ ਮਾਰਨ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਇੱਕ ਬਹੁਤ ਵੱਡੀ ਸਕੀਮ ਔਰ ਸਾਜ਼ਿਸ਼ ਰਚੀ ਹੈਗੀ। ਮੈਂ ਦੇਖ ਰਿਹਾ ਸੀਗਾ ਕਿ ਕਿਸ ਤਰ੍ਹਾਂ ਉਹ ਪਾਰਟੀ ਜਿਹੜੀ ਕਹਿੰਦੀ ਆ ਕਿ ਮੇਕ ਇਨ ਇੰਡੀਆ, ਜਿਹੜੀ ਕਹਿੰਦੀ ਆ ਕਿ ਸਵਦੇਸ਼ੀ ਭਾਰਤ ਦਾ ਬਣਾਵਾਂਗੇ, ਅੱਜ ਉਹ ਯੂ ਐਸ ਏ ਕੋਲੇ ਵਿਕ ਚੁੱਕੀ ਆ। ਅੱਜ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਯੂ ਐਸ ਏ ਕੋਲੇ ਵਿਕ ਚੁੱਕੀ ਆ। ਮੈਂ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ, ਉਹਨਾਂ ਦੇ ਵਰਕਿੰਗ ਪ੍ਰਧਾਨ ਨੂੰ, ਉਹਨਾਂ ਦੇ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਨੂੰ, ਜਿਹੜੇ ਰਾਜਸਥਾਨ ਤੋਂ ਨੇ ਬਿੱਟੂ ਜੀ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਡਾਕੂਮੈਂਟ ਤਾਂ ਦਿਖਾ ਦਿਓ, ਉਹ ਡਾਕੂਮੈਂਟ ਤਾਂ ਜਨਤਕ ਕਰ ਦਿਓ ਪੰਜਾਬ ਦੇ ਲੋਕਾਂ ਦੇ ਸਾਹਮਣੇ, ਉਹ ਡਾਕੂਮੈਂਟ ਤਾਂ ਜਨਤਕ ਕਰ ਦਿਓ ਦੇਸ਼ ਦੇ ਕਿਸਾਨ ਦੇ ਸਾਹਮਣੇ, ਦੇਸ਼ ਦੇ ਆਮ ਲੋਕਾਂ ਦੇ ਸਾਹਮਣੇ, ਜਿਨ੍ਹਾਂ ਦੇ ਰਾਹੀਂ ਤੁਸੀਂ ਦੇਸ਼ ਨੂੰ ਮਾਰਨ ਦਾ ਯਤਨ ਕੀਤਾਗਾ।